ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਕਦੇ ਇੱਕ ਪਲ ਲਈ ਠਹਿਰ ਕੇ ਸੋਚੋ ਕਿ ਸੱਚਮੁੱਚ ਤੁਹਾਡੀ ਜ਼ਿੰਦਗੀ ਤੁਹਾਡੀ ਆਪਣੀ ਹੈ? ਕਿ ਤੁਸੀਂ ਉਸੇ ਦਿਸ਼ਾ ਵਿੱਚ ਚੱਲ ਰਹੇ ਹੋ ਜਿੱਥੇ ਤੁਹਾਡਾ ਦਿਲ ਚਾਹੁੰਦਾ ਹੈ, ਜਾਂ ਕਿਸੇ ਹੋਰ ਦੇ ਬਣਾਏ ਨਕਸ਼ੇ ਤੇ ਬਸ ਚੱਲਦੇ ਜਾ ਰਹੇ ਹੋ? ਜ਼ਿੰਦਗੀ ਤੁਹਾਡੀ ਹੈ, ਪਰ ਚੱਲਣਾ ਕਿਸੇ ਹੋਰ ਦੇ ਹਿਸਾਬ ਨਾਲ ਹੋ ਰਿਹਾ ਹੈ। ਇਸੇ ਲਈ ਅੰਦਰ ਇੱਕ ਬੇਚੈਨੀ ਹੈ ਬਾਬਾ ਜੀ। ਇਹ ਸਵਾਲ ਉੱਠਦਾ ਨਾ, ਬੇਚੈਨੀ ਕਿਉਂ ਹੈ? ਇਹ ਉਹਦਾ ਜਵਾਬ ਹੈ। ਜ਼ਰਾ ਗੌਰ ਕਰਨਾ, ਸਾਈਂ ਲੋਕ ਫਰਮਾਉਂਦੇ ਕਿ ਜਦੋਂ ਇਨਸਾਨ ਚਾਹੁੰਦਾ, ਦਿਲ ਜਿਹੜਾ ਹੈ ਉਹ ਕਹਿੰਦਾ ਹੈ, ਇੱਕ ਜੋ ਤੂੰ ਕਰ ਰਿਹਾ ਭਾਈ, ਇਹ ਤੂੰ ਕੀ ਕਰ ਰਿਹਾ ਹੈ? ਪਰ ਇਨਸਾਨ ਕਰੀ ਜਾ ਰਿਹਾ ਹੈ, ਇਸੇ ਲਈ ਅੰਦਰ ਬੇਚੈਨੀ ਰਹਿੰਦੀ। ਇੱਕ ਅਸੰਤੋਸ਼, ਜਿਵੇਂ ਆਤਮਾ, ਰੂਹ ਕਿਸੇ ਪਿੰਜਰੇ ਵਿੱਚ ਫਸ ਗਈ ਹੋਵੇ ਤੇ ਪੁਕਾਰ ਰਹੀ ਹੋਵੇ, ਮੈਨੂੰ ਬਦਲ ਦਿਓ, ਮੈਨੂੰ ਮੁਕਤ ਕਰ ਦਿਓ। ਪਰਿਵਰਤਨ ਬਾਹਰੋਂ ਨਹੀਂ ਆਉਂਦਾ, ਇਹ ਗੱਲ ਯਾਦ ਰੱਖਣਾ। ਫਕੀਰਾਂ ਦਾ ਕਹਿਣਾ ਹੈ ਕਿ ਬਦਲਾਵ ਦੀ ਸ਼ੁਰੂਆਤ ਇਨਸਾਨ ਦੇ ਅੰਦਰੋਂ ਹੁੰਦੀ ਹੈ। ਜੇਕਰ ਤੁਸੀਂ ਸੱਚਮੁੱਚ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਖੁਦ ਨੂੰ ਬਦਲੋ ਬਾਬਾ ਜੀ, ਕਿਉਂਕਿ ਜ਼ਿੰਦਗੀ ਜਿਹੜੀ ਹੈ ਤੁਹਾਡੀ, ਤੁਹਾਡਾ ਹੀ ਪ੍ਰਤੀਬਿੰਬ ਹੈ। ਤੁਸੀਂ ਜਿਵੇਂ ਹੋ, ਦੁਨੀਆ ਤੁਹਾਨੂੰ ਵੈਸੀ ਹੀ ਦਿਖਦੀ ਹੈ। ਉਹ ਕਹਿੰਦੇ ਨੇ, ਜੈਸੀ ਦ੍ਰਿਸ਼ਟੀ ਹੁੰਦੀ ਵੈਸੀ ਸ੍ਰਿਸ਼ਟੀ ਹੋ ਜਾਂਦੀ ਹੈ। ਸੋ ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਬਾਬਾ ਜੀ, ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਹੈ ਜੋ ਮਿਲਦੀ ਰਹੇ। ਤੁਸੀਂ ਜਿਵੇਂ ਸੋਚਦੇ ਹੋ ਵੈਸੇ ਹੀ ਅਨੁਭਵ ਕਰਦੇ ਹੋ। ਤੁਹਾਡੇ ਅੰਦਰ ਜੇ ਹਨੇਰਾ ਹੈ ਤਾਂ ਰੋਸ਼ਨੀ ਵੀ ਧੁੰਦਲੀ ਲੱਗੇਗੀ, ਤੇ ਜੇ ਅੰਦਰ ਪ੍ਰਕਾਸ਼ ਹੈ ਤਾਂ ਹਨੇਰੀ ਰਾਤ ਵੀ ਸੋਹਣੀ ਲੱਗੇਗੀ। ਲੋਕ ਅਕਸਰ ਸ਼ਿਕਾਇਤ ਕਰਦੇ ਹਨ ਕਿ ਜ਼ਿੰਦਗੀ ਕਠਿਨ ਹੈ, ਲੋਕ ਬੁਰੇ ਨੇ, ਹਾਲਾਤ ਠੀਕ ਨਹੀਂ ਹੈ, ਪਰ ਕੋਈ ਇਹ ਨਹੀਂ ਕਹਿੰਦਾ ਕਿ ਸ਼ਾਇਦ ਮੈਨੂੰ ਇਹ ਆਪਣੇ ਦੇਖਣ ਦਾ ਤਰੀਕਾ ਬਦਲਣਾ ਚਾਹੀਦਾ ਹੈ। ਔਰ ਇਹੀ ਜਿਹੜਾ ਹੈ ਬਦਲਾਵ ਦਾ, ਪਰਿਵਰਤਨ ਦਾ ਪਹਿਲਾ ਦਰਵਾਜ਼ਾ ਹੈ। ਜਦੋਂ ਤੁਸੀਂ ਦੂਜਿਆਂ ਨੂੰ ਨਹੀਂ, ਖੁਦ ਨੂੰ ਦੇਖਣਾ ਸ਼ੁਰੂ ਕਰਦੇ ਹੋ। ਹਰ ਸਵੇਰ ਜਦੋਂ ਤੁਸੀਂ ਉੱਠਦੇ ਹੋ ਤਾਂ ਸੋਚਦੇ ਹੋ ਕਿ ਅੱਜ ਕੁਝ ਚੰਗਾ ਹੋਵੇਗਾ, ਪਰ ਉਹੀ ਪੁਰਾਣਾ ਦਿਨ, ਉਹੀ ਪੁਰਾਣੀ ਸੋਚ, ਉਹੀ ਆਦਤਾਂ, ਉਹੀ ਪ੍ਰਤੀਕਿਰਿਆਵਾਂ ਤੁਹਾਡੇ ਆਸ-ਪਾਸ ਘੁੰਮਦੀਆਂ ਰਹਿੰਦੀਆਂ ਨੇ ਬਾਬਾ ਜੀ। ਤੁਸੀਂ ਨਵੇਂ ਨਤੀਜੇ ਚਾਹੁੰਦੇ ਹੋ, ਪਰ ਹਰ ਦਿਨ ਉਹੀ ਪੁਰਾਣੇ ਵਿਚਾਰ ਦੁਹਰਾਉਂਦੇ ਰਹਿੰਦੇ ਹੋ। ਜ਼ਰਾ ਗੌਰ ਕਰਨਾ, ਕਿਉਂਕਿ ਬਿਨਾਂ ਅੰਦਰਲੇ ਬਦਲਾਅ ਦੇ ਬਾਹਰ ਕੁਝ ਵੀ ਨਹੀਂ ਬਦਲ ਸਕਦਾ। ਬਾਹਰ ਦੀ ਜ਼ਿੰਦਗੀ ਤੁਹਾਡੇ ਅੰਦਰਲੇ ਜਿਹੜਾ ਹੈ ਉਹ ਪਰਛਾਵਾਂ ਹੈ। ਜੇ ਅੰਦਰਲੀ ਸੋਚ ਵਿੱਚ ਜ਼ਹਿਰ ਹੈ ਤਾਂ ਬਾਹਰ ਦਾ ਸੰਸਾਰ ਵੀ ਕੌੜਾ ਹੀ ਲੱਗੇਗਾ ਬਾਬਾ ਜੀ। ਤੇ ਜੇ ਅੰਦਰ ਪ੍ਰੇਮ ਹੈ ਤਾਂ ਬਾਹਰ ਦਾ ਹਰ ਚਿਹਰਾ ਇੱਕ ਸ਼ੀਸ਼ਾ ਬਣ ਜਾਵੇਗਾ, ਜਿਸ ਵਿੱਚ ਤੁਹਾਨੂੰ ਪਿਆਰ ਹੀ ਦਿਖਾਈ ਦੇਵੇਗਾ। ਔਰ ਕਹਿੰਦੇ ਹੈ ਕਿ ਜੈਸੀ ਬੰਦੇ ਦੀ ਅੰਦਰ ਦੀ ਬਿਰਤੀ ਹੋਣ ਲੱਗਦੀ ਹੈ, ਵੈਸੀ ਸ੍ਰਿਸ਼ਟੀ ਉਹਨੂੰ ਉਹੋ ਜਿਹੇ ਲੋਕਾਂ ਨਾਲ ਮਿਲਾਉਣ ਲੱਗਦੀ ਹੈ।
ਹਾਂ, ਕੁਛ ਇੱਕ ਰੇਅਰ ਕੇਸਿਸ ਹੁੰਦੇ ਆ, ਕਰਮਾਂ ਦੇ ਆਧਾਰ ਤੇ ਵੀ ਗੱਲ ਹੁੰਦੀ ਹੈ ਜਿਹੜੀ, ਕਿ ਜੋ ਤੁਹਾਡਾ ਪੁਰਾਣਾ ਕਿਸੇ ਨੂੰ ਲੈਣਾ ਦੇਣਾ ਹੈ ਉਹ ਮਿਲਦਾ ਹੈ। ਪਰ ਕੁਛ ਕੁਛ ਤਾਂ ਹੈ ਜੋ ਬਦਲ ਸਕਦੇ ਆ, ਉਹ ਇਹ ਹੈ ਬਾਬਾ ਜੀ। ਔਰ ਪਰਿਵਰਤਨ ਕੋਈ ਜਾਦੂ ਨਹੀਂ ਹੈ, ਕੋਈ ਟ੍ਰਿਕ ਨਹੀਂ ਹੈ, ਇਹ ਇੱਕ ਹੌਲੀ ਆਂਚ ਤੇ ਪੱਕਣ ਵਾਲੀ ਸਾਧਨਾ ਹੈ ਬਾਬਾ ਜੀ। ਇਹ ਆਪਣੇ ਅੰਦਰ ਦੀ ਹਰ ਪਰਤ ਨੂੰ ਦੇਖਣਾ ਹੈ, ਹਰ ਨਕਾਬ ਉਤਾਰਨਾ ਹੈ, ਇਹ ਸਮਝਣਾ ਹੈ ਕਿ ਹੁਣ ਤੱਕ ਤੁਸੀਂ ਕੌਣ ਬਣੇ ਰਹੇ ਤੇ ਹੁਣ ਤੁਹਾਨੂੰ ਕੀ ਬਣਨਾ ਹੈ। ਪਰਿਵਰਤਨ ਦੀ ਸ਼ੁਰੂਆਤ ਤਾਂ ਹੁੰਦੀ ਹੈ ਜਦੋਂ ਤੁਸੀਂ ਸਮਝ ਲੈਂਦੇ ਹੋ ਕਿ ਕਿਸੇ ਨੇ ਤੁਹਾਨੂੰ ਦੁਖੀ ਨਹੀਂ ਕੀਤਾ, ਬਲਕਿ ਇਹ ਸਾਡੀ ਪ੍ਰਕਿਰਿਆ ਹੈ। ਜ਼ਰਾ ਗੌਰ ਕਰਨਾ, ਸਾਡਾ ਡਰ, ਸਾਡੀ ਹੀ ਸੋਚ ਨੇ ਸਾਨੂੰ ਦੁਖੀ ਕਰ ਦਿੱਤਾ। ਕਿਸੇ ਤੋਂ ਜੇ ਤੁਸੀਂ ਕੋਈ ਆਸ਼ਾ ਰੱਖੋਗੇ ਤਾਂ ਕੀ ਹੋਏਗਾ? ਦੁੱਖ ਹੀ ਮਿਲੇਗਾ ਬਾਬਾ ਜੀ, ਹੋਰ ਕੀ ਹੈ। ਇਹ ਕਲਯੁੱਗ ਹੈ। ਸਾਈਂ ਲੋਕਾਂ ਫੱਕੇ ਕਹਿੰਦੇ ਭਾਈ ਕਿਸੇ ਦਾ ਭਲਾ ਵੀ ਕਰਨ ਜਾਓਗੇ ਤਾਂ ਉਹਦੇ ਤੋਂ ਆਸ ਨਹੀਂ ਰੱਖਣੀ, ਕਿਉਂਕਿ ਭਲਾਈ ਦਾ ਜ਼ਰੂਰੀ ਨਹੀਂ ਹੈ ਕਿ ਉਹ ਤੁਹਾਡੇ ਨਾਲ ਭਲਾ ਕਰੇ। ਆਸ ਰੱਖਣੀ ਤਾਂ ਸੋਹਣੇ ਰੱਬ ਤੋਂ ਕਰੋ, ਆਸ ਰੱਖਣੀ ਸੋਹਣੇ ਰੱਬ ਤੇ ਰੱਖੋ। ਤੁਸੀਂ ਭਲਾ ਹੋ ਗਿਆ ਤੁਹਾਡੇ ਹੱਥੋਂ, ਤੁਸੀਂ ਕਰਤਾ, ਇਹ ਵੀ ਕਰਾਉਣ ਵਾਲਾ ਉਹੀ ਸੀ। ਔਰ ਇਹ ਆਸ ਵੀ ਉਹ ਤੋਂ ਹੀ ਰੱਖਣੀ ਹੈ ਕਿ ਭਾਈ ਭਲਾ ਹੋਇਆ, ਜੋ ਵੀ ਹੋਇਆ ਇਹਦਾ ਫਲ ਮਾਲਕ ਨੇ ਦੇਣਾ। ਦੁਨੀਆ ਦੇ ਕੁਛ ਨਹੀਂ, ਕੋਈ ਨਹੀਂ, ਆਪਣੇ ਸਗੇ ਨਹੀਂ ਬਾਬਾ ਜੀ ਸਾਥ ਦਿੰਦੇ ਅੱਜ ਕੱਲ੍ਹ, ਜ਼ਰਾ ਗੌਰ ਕਰਨਾ। ਸੋ ਇਹ ਸਵੀਕਾਰ ਕਰਨਾ ਕਿ ਹਾਂ ਜੋ ਕੁਛ ਹੈ ਮੈਂ ਹਾਂ, ਉਹ ਭਾਈ ਮੇਰਾ ਹੀ ਜਿਹੜਾ ਹੈ, ਮੈਂ ਕਰਮ ਕੀਤਾ ਹੈ ਤੇ ਮੈਨੂੰ ਉਹਦਾ ਰੰਗ ਮਿਲ ਰਿਹਾ ਹੈ। ਇਹੀ ਅਸਲੀ ਜਾਗ੍ਰਿਤੀ ਹੈ, ਇਹੀ ਅਸਲੀ ਜਾਗਣਾ ਹੈ। ਜਿਵੇਂ ਹੀ ਇਹ ਸਮਝ ਅੰਦਰ ਉਤਰਦੀ ਹੈ, ਤੁਹਾਡੇ ਅੰਦਰ ਇੱਕ ਸ਼ਾਂਤ ਕ੍ਰਾਂਤੀ ਸ਼ੁਰੂ ਹੋ ਜਾਂਦੀ ਹੈ। ਇੱਕ ਐਸਾ ਬਦਲਾਵ ਜੋ ਆਵਾਜ਼ ਨਹੀਂ ਕਰਦਾ, ਪਰ ਹੌਲੀ ਹੌਲੀ ਤੁਹਾਡਾ ਪੂਰਾ ਅਸਤਿਤਵ ਬਦਲ ਦਿੰਦਾ ਹੈ। ਤੁਹਾਡਾ ਚੱਲਣਾ, ਤੁਹਾਡਾ ਬੋਲਣਾ, ਤੁਹਾਡਾ ਦੇਖਣਾ, ਤੁਹਾਡਾ ਉੱਠਣਾ, ਤੁਹਾਡਾ ਬਹਿਣਾ, ਸਭ ਕੁਝ ਕਿਸੇ ਨਵੀਂ ਊਰਜਾ ਨਾਲ ਭਰ ਜਾਂਦਾ ਹੈ। ਤੁਹਾਡੇ ਅੰਦਰ ਪਿਆਰ ਦਾ ਜੋ ਸੋਮਾ ਹੈ ਨਾ, ਉਹ ਖੁੱਲ੍ਹਣ ਲੱਗਦਾ ਹੈ। ਤੇ ਇਹ ਪਿਆਰ ਹੈ, ਇਹ ਪ੍ਰਕਾਸ਼ ਜਿਹੜਾ ਹੈ, ਇਹ ਬਾਹਰ ਦੀ ਦੁਨੀਆ ਨੂੰ ਵੀ ਨਵਾਂ ਬਣਾ ਦਿੰਦਾ ਬਾਬਾ ਜੀ। ਫਿਰ ਪਰਿਵਰਤਨ ਦਾ ਰਾਹ ਆਸਾਨ ਨਹੀਂ ਹੁੰਦਾ, ਬੜਾ ਮੁਸ਼ਕਲ ਹੁੰਦੇ, ਬੜੇ ਕਠਿਨ ਰਸਤੇ, ਕਿਉਂਕਿ ਮਨ ਹਮੇਸ਼ਾ ਪੁਰਾਣੇ ਢਾਂਚੇ ਤੇ ਜਿਹੜਾ ਹੈ ਉਹ ਜਾਣਾ ਚਾਹੁੰਦਾ ਹੈ। ਮਨ ਕਹੇਗਾ ਮੈਂ ਠੀਕ ਹਾਂ ਜਿਵੇਂ ਆ ਭਾਈ, ਪਰ ਰੂਹ ਕਹੇਗੀ ਨਹੀਂ, ਮੈਂ ਹੋਰ ਡੂੰਘਾਈ ਵਿੱਚ ਜਾਣਾ ਚਾਹੁੰਦੀ ਹਾਂ। ਮਨ ਕਹੇਗਾ ਮੈਂ ਡਰਦਾ, ਪਰ ਰੂਹ ਕਹੇਗੀ ਡਰ ਦੇ ਪਾਰ ਹੀ ਸੁਤੰਤਰਤਾ ਹੈ। ਤੁਹਾਨੂੰ ਚੁਣਨਾ ਹੋਵੇਗਾ, ਤੁਹਾਨੂੰ ਚੁਣਨਾ ਪਵੇਗਾ। ਮਨ ਦੀ ਸਹੂਲਤ ਚਾਹੀਦੀ ਹੈ ਜਾਂ ਆਤਮਾ ਦੀ ਉਡਾਰੀ ਚਾਹੀਦੀ ਹੈ। ਜੋ ਵਿਅਕਤੀ ਖੁਦ ਨੂੰ ਬਦਲਣ ਦੀ ਹਿੰਮਤ ਕਰਦਾ ਹੈ, ਕਹਿੰਦੇ ਉਹੀ ਸੱਚਮੁੱਚ ਜੀਣਾ ਸ਼ੁਰੂ ਕਰਦਾ ਹੈ। ਜ਼ਰਾ ਗੌਰ ਕਰਨਾ।
ਬਾਕੀ ਸਭ ਬਸ ਗੁਜ਼ਰਦੇ ਨੇ, ਜਿਵੇਂ ਨਦੀ ਦੇ ਵਹਾਅ ਵਿੱਚ ਵਹਿੰਦੇ ਹੋਏ ਪੱਤੇ ਆ। ਜ਼ਰਾ ਗੌਰ ਕਰਨਾ। ਪਰ ਜੋ ਖੁਦ ਨੂੰ ਬਦਲਦਾ ਹੈ, ਜੋ ਆਪਣੇ ਸਥਾਨਾਂ ਨੂੰ ਬਦਲਦਾ ਹੈ, ਆਪਣੀ ਥਾਂ ਤੋਂ ਚਲਾ ਜਾਂਦਾ ਹੈ ਉੱਠ ਕੇ ਕਿਸੇ ਹੋਰ ਥਾਂ ਤੇ, ਬਦਲਦਾ ਰਹਿੰਦਾ ਹੈ ਜਦ ਤੱਕ ਉਹਨੂੰ ਉਸ ਦੀ ਮੰਜ਼ਿਲ ਨਹੀਂ ਮਿਲ ਜਾਂਦੀ, ਉਹ ਨਦੀ ਬਣ ਜਾਂਦਾ ਹੈ, ਆਪਣੀ ਦਿਸ਼ਾ ਖੁਦ ਤੈਅ ਕਰਦਾ ਹੈ। ਇਸ ਜ਼ਿੰਦਗੀ ਦਾ ਸਭ ਤੋਂ ਵੱਡਾ ਰਹੱਸ ਇਹੀ ਹੈ ਕਿ ਬਾਹਰ ਕੁਝ ਵੀ ਬਦਲਣ ਦੀ ਕੋਸ਼ਿਸ਼ ਨਾ ਕਰੋ। ਤੁਹਾਡਾ ਰਿਸ਼ਤਾ, ਤੁਹਾਡੇ ਕੰਮ, ਤੁਹਾਡੀ ਦੁਨੀਆ ਸਭ ਕੁਝ ਵੈਸੇ ਹੀ ਰਹੇਗਾ ਜਦੋਂ ਤੱਕ ਤੁਸੀਂ ਖੁਦ ਨੂੰ ਨਹੀਂ ਬਦਲਦੇ ਬਾਬਾ ਜੀ। ਪਰ ਜਿੱਦਾਂ ਹੀ ਤੁਸੀਂ ਅੰਦਰੋਂ ਰੂਪਾਂਤਰਿਤ ਹੁੰਦੇ ਹੋ, ਤੁਹਾਡਾ ਆਸ-ਪਾਸ ਦੀ ਦੁਨੀਆ ਖੁਦ ਬ ਖੁਦ ਬਦਲਣ ਲੱਗਦੀ ਹੈ। ਕਿਉਂ? ਕਿਉਂਕਿ ਐਨਰਜੀ ਬਦਲ ਜਾਂਦੀ ਹੈ, ਦ੍ਰਿਸ਼ਟੀਕੋਣ ਬਦਲ ਜਾਂਦਾ ਹੈ ਤੇ ਉੱਥੋਂ ਹੀ ਜ਼ਿੰਦਗੀ ਦਾ ਜਾਦੂ ਸ਼ੁਰੂ ਹੋ ਜਾਂਦਾ ਹੈ। ਇੱਥੋਂ ਹੀ ਜ਼ਿੰਦਗੀ ਦਾ ਜਿਹੜਾ ਜਾਦੂ ਹੈ ਉਹ ਸ਼ੁਰੂ ਹੋਇਆ। ਤਾਂ ਜੇਕਰ ਤੁਹਾਨੂੰ ਜ਼ਿੰਦਗੀ ਵਿੱਚ ਕ੍ਰਾਂਤੀ ਚਾਹੀਦੀ ਹੈ, ਆਜ਼ਾਦੀ ਚਾਹੀਦੀ ਹੈ, ਉਡਾਰੀਆਂ ਚਾਹੀਦੀਆਂ, ਜੇਕਰ ਤੁਹਾਨੂੰ ਸੱਚਮੁੱਚ ਨਵੀਂ ਜ਼ਿੰਦਗੀ ਚਾਹੀਦੀ ਹੈ, ਤਾਂ ਕਿਸੇ ਨੂੰ ਬਦਲਣ ਦੀ ਕੋਸ਼ਿਸ਼ ਨਾ ਕਰੋ ਭਾਈ, ਜਿੱਦਾਂ ਦਾ ਜੋ ਹੈ ਉਹਨੂੰ ਰਹਿਣ ਦਿਓ। ਆਪਣੇ ਅੰਦਰ ਉਤਰ ਜਾਓ ਤੇ ਖੁਦ ਨੂੰ ਇੰਨਾ ਬਦਲ ਲਓ ਕਿ ਜ਼ਿੰਦਗੀ ਤੁਹਾਡੇ ਰੂਪ ਵਿੱਚ ਨਵਾਂ ਜਿਹੜਾ ਹੈ ਉਹ ਅਰਥ ਪਾ ਲਵੇ। ਕਿਸੇ ਨਾਲ ਬਹੁਤੀ ਗੱਲ ਕਰਨ ਦੀ ਲੋੜ ਨਹੀਂ ਹੁੰਦੀ, ਜ਼ਰਾ ਗੌਰ ਕਰਨਾ। ਜੇ ਤੁਹਾਡਾ ਜਿਹੜਾ ਬੰਦਾ ਤੁਹਾਡੇ ਅਲਫਾਜ਼ਾਂ ਨੂੰ ਸਮਝੇ ਨਾ, ਉਹਦੇ ਅੱਗੇ ਅਲਫਾਜ਼ ਖੋਲ੍ਹ ਕੇ ਕਰਨਾ ਕੀ ਹੈ, ਚਾਹੇ ਜਿੰਨਾ ਮਰਜ਼ੀ ਆਪਣਾ ਹੋਵੇ। ਜਿਹੜਾ ਉਹ ਸਮਝਣ ਵਾਲੇ ਤਾਂ ਭਾਈ ਖਾਮੋਸ਼ੀਆਂ ਵੀ ਸਮਝ ਜਾਂਦੇ। ਸੋ ਇਸ ਕਰਕੇ ਆਪਣੇ ਅੰਦਰ ਪਰਿਵਰਤਨ ਦੀ ਰਾਹ ਜਿਹੜੀ ਹੈ ਹਮੇਸ਼ਾ ਅੰਦਰੋਂ ਸ਼ੁਰੂ ਹੁੰਦੀ ਹੈ। ਪਰ ਮਨ ਨੇ ਸਾਨੂੰ ਹਮੇਸ਼ਾ ਬਾਹਰ ਭੇਜਿਆ। ਕਦੇ ਦੁਨੀਆ ਨੂੰ ਬਦਲਣ ਤੁਰਿਆ ਇਨਸਾਨ, ਕਦੇ ਆਪਣੇ ਰਿਸ਼ਤਿਆਂ ਨੂੰ ਸੁਧਾਰਨ ਤੁਰਿਆ ਇਨਸਾਨ, ਕਦੇ ਹਾਲਾਤ ਨੂੰ ਆਪਣੇ ਅਨੁਸਾਰ ਬਣਾਉਣ ਦੀ ਕੋਸ਼ਿਸ਼ ਵਿੱਚ ਹੈ। ਪਰ ਜੋ ਵਿਅਕਤੀ ਬਾਹਰ ਦੌੜਦਾ ਹੈ ਉਹ ਕਦੇ ਖੁਦ ਤੱਕ ਨਹੀਂ ਪਹੁੰਚ ਪਾਉਂਦਾ ਬਾਬਾ ਜੀ। ਤੇ ਜੋ ਖੁਦ ਤੱਕ ਪਹੁੰਚ ਜਾਂਦਾ ਹੈ ਉਸ ਨੂੰ ਬਾਹਰ ਕੁਝ ਵੀ ਬਦਲਣ ਦੀ ਲੋੜ ਨਹੀਂ ਰਹਿ ਜਾਂਦੀ। ਤੁਹਾਡਾ ਹਰ ਅਨੁਭਵ, ਹਰ ਸੁੱਖ ਦੁੱਖ ਤੁਹਾਡੇ ਅੰਦਰੋਂ ਹੀ ਜਨਮ ਲੈਂਦਾ ਹੈ। ਜੇਕਰ ਅੰਦਰ ਸ਼ਾਂਤੀ ਹੈ ਤਾਂ ਤੂਫਾਨ ਵੀ ਸਕੂਨ ਦਿੰਦਾ ਹੈ। ਉਹ ਕਹਿੰਦੇ ਨਾ ਯਾਰ, ਉਹ ਬਾਬਾ ਬੁੱਲੇ ਸ਼ਾਹ ਜੀ ਨੂੰ, ਬਾਬਾ ਜੀ ਗਰੀਬੀ ਹੈ, ਸਾਰਾ ਕੁਝ ਛੱਡ ਦਿੱਤਾ, ਸੈਯਦਾਂ ਦੇ ਪਰਿਵਾਰ 'ਚ ਸੀ, ਇੱਧਰ ਆ ਗਏ, ਤਾਂ ਵੀ ਸ਼ੁਕਰ ਗਾਈ ਜਾਂਦੇ ਹੋ। ਉਹਨਾਂ ਨੇ ਫਰਮਾਇਆ ਸੀ ਨਾ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਦੇਖੇ। ਜ਼ਰਾ ਗੌਰ ਕਰਨਾ, ਜਿਨ੍ਹਾਂ ਨੇ ਕਦਰ ਨਾ ਜਾਣੀ ਰੱਬ ਦੀ, ਖਾਲੀ ਹੱਥੋਂ ਮਲਦੇ ਦੇਖੇ। ਉਹ ਬਾਬਾ ਜੀ ਸ਼ੁਕਰ, ਉਹ ਕਿਉਂ ਫਕੀਰ ਦੇ ਅੰਦਰ ਉਹ ਚੀਜ਼ ਜਿਹੜੀ ਹੈ ਫਕੀਰਾਂ ਦੇ ਅੰਦਰ ਉਹ ਆ ਜਾਂਦੀ ਹੈ। ਉਹ ਆਪਣੇ ਅੰਦਰ ਉਹ ਕਹਿੰਦੇ ਠੀਕ ਹੈ, ਕੋਈ ਗੱਲ ਨਹੀਂ।
ਜੋ ਖੁਦ ਤੱਕ ਪਹੁੰਚ ਜਾਂਦਾ ਉਸ ਨੂੰ ਬਾਹਰ ਕੁਝ ਵੀ ਬਦਲਣ ਦੀ ਫਿਰ ਲੋੜ ਨਹੀਂ ਰਹਿ ਜਾਂਦੀ। ਤੁਹਾਡਾ ਹਰ ਅਨੁਭਵ, ਹਰ ਸੁੱਖ ਦੁੱਖ ਤੁਹਾਡੇ ਅੰਦਰੋਂ ਹੀ ਜਨਮ ਲੈਂਦਾ ਹੈ। ਜੇਕਰ ਅੰਦਰ ਸ਼ਾਂਤੀ ਹੈ, ਤੂਫਾਨ ਵੀ ਸਕੂਨ ਦਿੰਦਾ ਹੈ, ਤੇ ਜੇਕਰ ਅੰਦਰ ਅਸ਼ਾਂਤੀ ਹੈ ਤਾਂ ਤੂਫਾਨ ਜਿਹੜਾ ਹੈ, ਤਾਂ ਫੁੱਲ ਜਿਹੜੇ ਹੈ, ਫੁੱਲਾਂ ਦੇ ਵਿਚਕਾਰ ਵੀ ਕੰਡੇ ਨਜ਼ਰ ਆਉਣੇ। ਜ਼ਰਾ ਗੌਰ ਕਰਨਾ। ਇਸ ਲਈ ਅਸਲ ਕੰਮ ਇਹ ਨਹੀਂ ਕਿ ਤੁਸੀਂ ਦੁਨੀਆ ਨੂੰ ਬਿਹਤਰ ਬਣਾਓ, ਬਲਕਿ ਇਹ ਹੈ ਕਿ ਤੁਸੀਂ ਆਪਣੇ ਅੰਦਰ ਨੂੰ ਬਿਹਤਰ ਕਰੋ। ਅੰਦਰ ਦੀ ਗੰਦਗੀ, ਅੰਦਰ ਦੇ ਡਰ, ਅੰਦਰ ਦੀ ਬੇਚੈਨੀ ਨੂੰ ਦੇਖੋ। ਉਹਨਾਂ ਨੂੰ ਦਬਾਓ ਨਹੀਂ, ਉਹਨਾਂ ਤੋਂ ਭੱਜੋ ਨਹੀਂ, ਬਸ ਉਹਨਾਂ ਨੂੰ ਦੇਖੋ ਜਿਵੇਂ ਕੋਈ ਸ਼ੀਸ਼ੇ ਵਿੱਚ ਆਪਣਾ ਚਿਹਰਾ ਦੇਖਦਾ ਹੈ। ਮਨ ਦਾ ਸਭ ਤੋਂ ਵੱਡਾ ਛਲ ਇਹੀ ਹੈ ਕਿ ਉਹ ਤੁਹਾਨੂੰ ਆਪਣੇ ਦੁੱਖਾਂ ਤੋਂ ਭੱਜਣ ਤੇ ਮਜਬੂਰ ਕਰ ਦਿੰਦਾ ਹੈ। ਉਹ ਕਹਿੰਦਾ ਹੈ ਕੁਝ ਹੋਰ ਕਰ ਲੈ। ਜ਼ਰਾ ਗੌਰ ਕਰਨਾ, ਧਿਆਨ ਨਾ ਦਿਓ ਇਸ ਖਾਲੀਪਣ ਤੇ, ਰਹਿਣ ਦੇ, ਤੂੰ ਇਕੱਲਾ ਨਹੀਂ। ਇਸੇ ਲਈ ਦੁਨੀਆ ਜਿਹੜੀ ਹੈ, ਬੁੱਢੇ ਹੋ ਜਾਂਦੇ ਬਾਬਾ ਜੀ ਲੋਕ, ਉਮਰਾਂ ਲੰਘ ਜਾਂਦੀਆਂ, ਇਕੱਲੇ ਬੈਠ ਕੇ ਨਹੀਂ 5 ਮਿੰਟ ਬੈਠ ਸਕਦੇ ਉਹ। ਉਹਨਾਂ ਨੂੰ ਡਰ ਲੱਗਦਾ, ਉਹ ਰਿਸ਼ਤੇਦਾਰੀਆਂ 'ਚ ਜਾਣਾ ਚਾਹੁੰਦੇ ਆ, ਉਹ ਖੁਸ਼ੀ ਵਾਸਤੇ ਬਾਹਰ ਭੱਜਣਾ ਚਾਹੁੰਦੇ ਆ ਘਰੋਂ, ਉਹ ਖੁਸ਼ੀ ਵਾਸਤੇ ਕੋਈ ਕੰਮ ਲੱਭ ਰਹੇ ਆ। ਕਿਉਂ? ਸਾਰੀ ਜ਼ਿੰਦਗੀ ਖਾਲੀਪਨ, ਉਸ ਇਕੱਲੇਪਨ ਤੱਕ ਪਹੁੰਚ ਨਹੀਂ ਪਾਏ ਜਿੱਥੇ ਉਹ ਸੋਹਣਾ ਵਸਦਾ। ਉਹ ਨਜ਼ਾਰਾ ਦੇਖ ਹੀ ਨਹੀਂ ਸਕੇ ਸਾਰੀ। ਇੱਥੋਂ ਤੱਕ ਕਿ ਮੌਤ ਵੇਲੇ ਵੀ ਆਲਾ ਦੁਆਲਾ ਇਕੱਠਾ ਕਰਨਾ ਚਾਹੁੰਦੇ ਆ, ਮੇਰਾ ਆਹ ਰਹਿ ਗਿਆ ਤੇ ਮੇਰਾ ਉਹ ਰਹਿ ਗਿਆ। ਇਹ ਹਾਲਾਤ ਹੈ ਦੁਨੀਆ ਦੇ, ਜ਼ਰਾ ਗੌਰ ਕਰਨਾ। ਮਨ ਕਹੇਗਾ ਕਿ ਭਾਈ ਹੋਰ ਕਰ ਕੁਛ, ਧਿਆਨ ਦਿਓ ਜ਼ਰਾ, ਉਹ ਆਪਣੇ ਇਸ ਖਾਲੀਪਨ ਨੂੰ ਨਹੀਂ ਭਰਨ ਦੇਗਾ ਤੁਹਾਨੂੰ, ਤੇ ਤੁਸੀਂ ਉਹੀ ਕਰਦੇ ਜਾਂਦੇ ਹੋ। ਕਦੇ ਮਨੋਰੰਜਨ ਵਿੱਚ ਖੋ ਜਾਂਦੇ ਹੋ, ਕਦੇ ਕੰਮ ਵਿੱਚ, ਕਦੇ ਰਿਸ਼ਤਿਆਂ ਵਿੱਚ, ਕਦੇ ਸੁਪਨਿਆਂ ਵਿੱਚ, ਪਰ ਉਹ ਖਾਲੀਪਨ ਉੱਥੇ ਦਾ ਉੱਥੇ ਹੀ ਰਹਿੰਦਾ। ਇਹ ਗੱਲ ਯਾਦ ਰੱਖਣਾ, ਕਿਉਂਕਿ ਉਸ ਨੂੰ ਦੇਖਣ ਦੀ ਹਿੰਮਤ ਤੁਸੀਂ ਕਦੇ ਨਹੀਂ ਕੀਤੀ ਬਾਬਾ ਜੀ। ਸੱਚਾ ਪਰਿਵਰਤਨ ਤਾਂ ਹੁੰਦਾ ਹੈ ਜਦੋਂ ਤੁਸੀਂ ਪਹਿਲੀ ਵਾਰ ਆਪਣੇ ਅੰਦਰ ਦੇ ਉਸ ਖਾਲੀਪਨ ਨੂੰ ਬਿਨਾਂ ਡਰ ਦੇਖ ਲੈਂਦੇ ਹੋ। ਜਦੋਂ ਤੁਸੀਂ ਆਪਣੇ ਦੁੱਖ, ਆਪਣੀ ਕਮਜ਼ੋਰੀ, ਆਪਣੇ ਭੈ ਨੂੰ ਲੁਕਾਉਣਾ ਛੱਡ ਦਿੰਦੇ ਹੋ, ਕਿਉਂਕਿ ਜਿਵੇਂ ਹੀ ਤੁਸੀਂ ਉਹਨਾਂ ਨੂੰ ਦੇਖਣ ਲੱਗਦੇ ਹੋ, ਉਹ ਘੁਲਣ ਲੱਗਦੇ। ਤੁਹਾਡੇ ਅੰਦਰ ਦੀ ਊਰਜਾ ਜੋ ਹੁਣ ਤੱਕ ਸੰਘਰਸ਼ ਵਿੱਚ ਬੰਦੀ ਸੀ, ਬੰਦ ਸੀ, ਹੁਣ ਉਹ ਪਿਆਰ ਵਿੱਚ ਬਦਲਣ ਲੱਗਦੀ ਹੈ। ਇਹ ਸਮਝੋ ਕਿ ਪਰਿਵਰਤਨ ਦਾ ਮਤਲਬ ਕਿਸੇ ਹੋਰ ਵਰਗਾ ਬਣਨਾ ਹੈ ਹੀ ਨਹੀਂ ਬਾਬਾ ਜੀ। ਕਿਸੇ ਵਰਗਾ ਬਣ ਜਾਓ। ਇਹ ਮਾਂ-ਬਾਪ ਕਰਦੇ ਆਪਣੇ ਬੱਚਿਆਂ ਤੋਂ, ਯਾਰ ਉਹਦਾ ਨਿਆਣਾ ਤਾਂ ਆਹ ਹੋ ਗਿਆ, ਉਹਦੀ ਕੁੜੀ ਤਾਂ ਆਹ ਹੋ ਗਈ, ਤੇ ਹੋ ਗਈ ਭਾਈ, ਉਹ ਆਪਣਾ ਕਰਮ ਕਰ ਰਹੇ ਆ, ਤੇਰਾ ਨਿਆਣਾ ਵੀ ਕੁਛ ਨਾ ਕੁਛ ਕਰੇਗਾ ਹੀ, ਥੋੜ੍ਹਾ ਸਬਰ ਰੱਖ ਲੈ। ਜ਼ਰਾ ਗੌਰ ਕਰਨਾ। ਜਾਂ ਬੰਦਾ ਕਹਿੰਦਾ ਯਾਰ ਉਹਦਾ ਹੋ ਗਿਆ, ਮੇਰਾ ਕਿਉਂ ਨਹੀਂ ਹੈ? ਕੀ ਪਤਾ ਤੇਰੇ ਲਈ ਹੋਰ ਸੁੱਚਾ ਮੋਤੀ ਰੱਖਿਆ ਹੋਵੇ ਉਹ ਸੋਹਣੇ ਨੇ, ਪਰ ਨਹੀਂ, ਅਸੀਂ ਤਾਂ ਉਹਦੇ ਵਰਗੇ ਬਣਨਾ ਚਾਹੁੰਦੇ ਹਾਂ। ਇਹ ਤੁਹਾਡੇ ਅਸਲੀ ਸਵਰੂਪ ਤੱਕ ਜਿਹੜਾ ਹੈ ਤੁਹਾਨੂੰ ਪਹੁੰਚਣ ਨਹੀਂ ਦਿੰਦਾ ਕਿਸੇ ਨੂੰ ਬਣਨਾ, ਕਿਸੇ ਵਰਗੇ ਬਣਨਾ। ਸੋ ਇਹ ਫਕੀਰ ਲੋਕਾਂ ਦਾ ਕਹਿਣਾ ਹੈ, ਸੰਤ ਮਹਾਤਮਾ ਲੋਕਾਂ ਦਾ ਕਹਿਣਾ ਹੈ ਕਿ ਤੁਹਾਡੇ ਅੰਦਰ ਪਹਿਲਾਂ ਤੋਂ ਹੀ ਸਭ ਕੁਝ ਮੌਜੂਦ ਹੈ। ਤੁਹਾਡੇ ਅੰਦਰ ਸ਼ਾਂਤੀ ਵੀ ਹੈ, ਪਿਆਰ ਵੀ ਹੈ, ਆਨੰਦ ਵੀ ਹੈ। ਬਸ ਤੁਸੀਂ ਜਿਹੜਾ ਹੈ ਆਪਣੇ ਉੱਪਰੋਂ ਉਹਨਾਂ ਦੇ ਜਿਹੜੀਆਂ ਚੀਜ਼ਾਂ ਹੈ, ਸ਼ਾਂਤੀ, ਪਿਆਰ ਤੇ ਆਨੰਦ ਦੇ ਉੱਪਰ, ਸ਼ਾਂਤੀ ਦੇ ਉੱਪਰ ਤੁਸੀਂ ਅਸ਼ਾਂਤੀ ਦੀ ਪਰਤ ਚੜ੍ਹਾ ਦਿੱਤੀ, ਪਿਆਰ ਦੇ ਉੱਤੇ ਨਫ਼ਰਤ ਦੀ ਪਰਤ ਚੜ੍ਹਾ ਦਿੱਤੀ, ਆਨੰਦ ਦੇ ਉੱਤੇ ਜਿਹੜਾ ਹੈ ਬੇਚੈਨੀ ਦੀ ਪਰਤ ਚੜ੍ਹਾ ਦਿੱਤੀ। ਦੂਜਿਆਂ ਦੀ ਰਾਏ, ਸਮਾਜ ਦੀਆਂ ਉਮੀਦਾਂ, ਆਪਣੀਆਂ ਝੂਠੀਆਂ ਘਟੀਆ ਪਛਾਣਾਂ, ਤੁਸੀਂ ਖੁਦ ਨੂੰ ਇੰਨਾ ਢੱਕ ਲਿਆ ਹੈ ਕਿ ਹੁਣ ਖੁਦ ਨੂੰ ਪਛਾਣਨਾ ਮੁਸ਼ਕਲ ਹੋ ਗਿਆ ਹੈ ਬਾਬਾ ਜੀ। ਇਸੇ ਲਈ ਬੰਦਾ ਅੱਜ ਬੇਚੈਨ ਹੈ। ਪਰ ਜਦੋਂ ਤੁਸੀਂ ਅੰਦਰ ਉਤਰਦੇ ਹੋ, ਹੌਲੀ ਹੌਲੀ ਇਹ ਪਰਤਾਂ ਹਟਣ ਲੱਗਦੀਆਂ ਨੇ ਤੇ ਜੋ ਅੰਦਰ ਬਚਦਾ ਹੈ ਉਹੀ ਤੁਹਾਡਾ ਸੱਚ ਹੈ ਬਾਬਾ ਜੀ। ਸੋ ਜ਼ਰਾ ਗੌਰ ਕਰਨਾ, ਪਰਿਵਰਤਨ ਕੋਈ ਪ੍ਰਯਾਸ ਨਹੀਂ, ਇਹ ਇੱਕ ਜਾਗਰਤੀ ਹੈ। ਇਹ ਸਮਝਣਾ ਕਿ ਮੈਂ ਉਹ ਨਹੀਂ ਹਾਂ ਜੋ ਹੁਣ ਤੱਕ ਸੋਚਦਾ ਆਇਆ, ਤੇ ਇਹ ਸਮਝ ਨਾਲ ਤੁਹਾਡੇ ਅੰਦਰ ਇੱਕ ਹਲਕਾਪਨ ਉਤਰਦਾ ਹੈ। ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਜ਼ਿੰਦਗੀ ਭਾਈ ਕੋਈ ਸੰਘਰਸ਼ ਨਹੀਂ ਹੈ, ਜ਼ਿੰਦਗੀ ਕੋਈ ਸੰਘਰਸ਼ ਨਹੀਂ ਹੈ। ਇਹ ਪਤਾ ਕੀ ਹੈ? ਜਿਹਨੂੰ ਫਕੀਰਾਂ ਆਖਿਆ ਸੀ, ਕੀ ਆਖਿਆ ਸੀ ਫਕੀਰਾਂ? ਨੱਚਣਾ ਵੀ ਇਬਾਦਤ ਬਣ ਜਾਂਦਾ, ਪਰ ਨੱਚਣੇ ਦਾ ਜੇ ਚੱਜ ਹੋਵੇ। ਇਹ ਜ਼ਿੰਦਗੀ ਇੱਕ ਨਾਚ ਹੈ, ਇਹ ਜ਼ਿੰਦਗੀ ਇੱਕ ਜਿਹੜਾ ਹੈ ਜਰਨੀ ਹੈ ਬਾਬਾ ਜੀ। ਹਰ ਪਲ ਦਾ ਨਾਚ, ਹਰ ਸਾਹ ਦਾ ਨਾਚ। ਕਈ ਵਾਰ ਲੱਗਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਸੰਭਾਲ ਰਹੇ ਹਾਂ, ਪਰ ਸੱਚਾਈ ਇਹ ਹੈ ਕਿ ਜ਼ਿੰਦਗੀ ਹੀ ਸਾਨੂੰ ਸੰਭਾਲ ਰਹੀ ਹੈ ਬਾਬਾ ਜੀ। ਅਸੀਂ ਬਸ ਦਿਸ਼ਾ ਬਦਲ ਦਿੰਦੇ ਹਾਂ ਤੇ ਸੋਚਦੇ ਹਾਂ ਅਸੀਂ ਬਹੁਤ ਕੁਝ ਕਰ ਲਿਆ। ਪਰ ਜਦੋਂ ਤੁਸੀਂ ਸਮਰਪਣ ਵਿੱਚ ਉਤਰਦੇ ਹੋ, ਇਹ ਸਾਈਂ ਲੋਕ ਪਰ ਫਰਮਾਉਂਦੇ ਆ, ਫਕੀਰ ਲੋਕ, ਜਦੋਂ ਇਨਸਾਨ ਸਮਰਪਣ ਕਰਦਾ ਹੈ, ਪੂਰਨ ਸਰੈਂਡਰ ਕਰਦਾ ਹੈ ਇਸ ਕੁਦਰਤ ਅੱਗੇ, ਇਸ ਪ੍ਰਕਿਰਤੀ ਅੱਗੇ, ਜਦੋਂ ਤੁਸੀਂ ਜ਼ਿੰਦਗੀ ਦੇ ਪ੍ਰਵਾਹ ਦੇ ਨਾਲ ਵਹਿਣ ਲੱਗਦੇ ਹੋ, ਜਿਵੇਂ ਜੋ ਹੋ ਰਿਹਾ ਬਸ ਠੀਕ ਹੈ, ਹੋਣ ਦੇ, ਤਾਂ ਅਸਲ ਜਾਦੂ ਉਸ ਵੇਲੇ ਸ਼ੁਰੂ ਹੁੰਦਾ ਹੈ। ਜ਼ਰਾ ਗੌਰ ਕਰਨਾ, ਮੈਂ ਤਾਂ ਯਾਰ ਆਪਣਾ ਘਰ ਨਹੀਂ ਛੱਡ ਸਕਦਾ, ਪਰ ਜਦੋਂ ਕਿਤੇ ਜਾਣਾ ਪੈ ਜਾਵੇ ਮੈਂ ਤਾਂ ਉੱਥੇ ਨਹੀਂ ਜਾ ਸਕਦਾ, ਮੈਂ ਰਹੂੰਗਾ ਕਿੱਦਾਂ, ਮੈਂ ਕੀ ਕਰੂੰਗਾ? ਜਿਹਦੇ ਅੰਦਰ ਇਹ ਵਿਚਾਰ ਚੱਲ ਰਿਹਾ ਉਹ ਬੇਗੁਰਾ ਹੈ। ਜ਼ਰਾ ਗੌਰ ਕਰਨਾ, ਉਹ ਬੇਇਤਬਾਰੀ ਹੈ, ਉਹਨੂੰ ਆਪਣੇ ਪਰਮਾਤਮਾ ਤੇ ਵਿਸ਼ਵਾਸ ਨਹੀਂ। ਜ਼ਰਾ ਗੌਰ ਕਰਨਾ ਕਿ ਮੈਂ ਇੱਥੋਂ ਨਹੀਂ ਜਾ ਸਕਦਾ, ਮੈਂ ਆਹ ਨਹੀਂ ਕਰ ਸਕਦਾ, ਇਹ ਕਿੱਦਾਂ ਹੋਏਗਾ? ਇਹ ਸਵਾਲ ਕੌਣ ਉਠਾ ਰਿਹਾ? ਤੇਰਾ ਮਨ ਉਠਾ ਰਿਹਾ। ਜ਼ਰਾ ਰੁਕੋ, ਉਹਨੂੰ ਦੇਖੋ, ਉਹਦੇ ਬਾਰੇ ਵਿਚਾਰੋ, ਚਿੰਤਨ ਕਰੋ ਥੋੜ੍ਹੀ ਦੇਰ ਦਾ, ਔਰ ਫਿਰ ਆਪਣਾ ਫੈਸਲਾ ਲਓ। ਡਰੋ ਨਾ, ਕਿਉਂਕਿ ਬਾਬਾ ਜੀ ਅਸਲ ਜਾਦੂ ਹੀ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਜ਼ਿੰਦਗੀ ਦੇ ਪ੍ਰਵਾਹ ਦੇ ਨਾਲ ਇਨਸਾਨ ਵਹਿੰਦਾ ਹੈ। ਕਿਉਂ? ਕਿਉਂਕਿ ਤੁਸੀਂ ਲੜ ਨਹੀਂ ਰਹੇ ਹੁੰਦੇ ਉਸ ਵੇਲੇ, ਤੁਸੀਂ ਪ੍ਰਵਾਹਿਤ ਹੋ ਰਹੇ ਹੁੰਦੇ ਹੋ। ਜ਼ੀਰੋ ਵਾਲਾ ਜੱਜਾ ਹੈ, ਗਰੀਬਾਂ ਵਾਲਾ ਗੱਗਾ ਹੈ, ਨੰਨਾ ਮੇਰਾ ਜਿੰਦੜੀ ਨਿਮਾਣੀ ਵਾਲਾ, ਫੱਕਰਾਂ ਦਾ ਹਾਲ ਵਹਿੰਦੇ ਪਾਣੀ ਵਾਲਾ। ਉਹ ਵਹਿੰਦੇ ਹੈ ਬਾਬਾ ਜੀ।
ਪਰਿਵਰਤਨ ਦੀ ਰਾਹ ਤੇ ਪਹਿਲਾ ਕਦਮ ਹੈ ਸਵੀਕਾਰ ਕਰਨਾ। ਜਿਵੇਂ ਤੁਸੀਂ ਹੋ ਵੈਸੇ ਹੀ ਖੁਦ ਨੂੰ ਸਵੀਕਾਰ ਕਰੋ, ਆਪਣੇ ਅੰਦਰ ਦੇ ਹਨੇਰੇ ਨੂੰ ਸਵੀਕਾਰ ਕਰੋ, ਆਪਣੇ ਦੋਸ਼ਾਂ ਨੂੰ, ਆਪਣੀਆਂ ਕਮਜ਼ੋਰੀਆਂ ਨੂੰ ਬਾਬਾ ਜੀ, ਕਿਉਂਕਿ ਜੋ ਖੁਦ ਨੂੰ ਸਵੀਕਾਰ ਕਰਦਾ ਹੈ ਉਹ ਖੁਦ ਤੋਂ ਖੁਦ ਨਾਲ ਪਿਆਰ ਕਰਨਾ ਸਿੱਖ ਜਾਂਦਾ ਹੈ। ਤੇ ਜਿੱਥੇ ਪਿਆਰ ਹੁੰਦਾ ਹੈ ਉੱਥੇ ਪਰਿਵਰਤਨ ਜਿਹੜਾ ਹੈ ਉਹ ਬੜੇ ਆਸਾਨੀ ਨਾਲ ਆ ਜਾਂਦਾ ਹੈ, ਸਹਿਜਤਾ ਨਾਲ ਆ ਜਾਂਦਾ ਹੈ। ਕਦੇ ਕਿਸੇ ਤੁਸੀਂ ਦਰਖਤ ਨੂੰ ਦੇਖਿਆ ਜਾਂ ਰੁੱਖ ਨੂੰ ਦੇਖਿਆ, ਉਹ ਆਪਣੇ ਫੁੱਲਾਂ ਨੂੰ ਜ਼ੋਰ ਲਾ ਕੇ ਨਹੀਂ ਕਹਿੰਦਾ ਵੀ, ਉਹ ਗੁੱਸੇ ਨਾਲ ਥੋੜ੍ਹੀ ਕਹਿੰਦਾ ਖਿਲ। ਜਿੱਦਾਂ ਆਪਾਂ ਆਪਣੇ ਬੱਚੇ ਨੂੰ ਕਹਿੰਦੇ ਆਹ ਸਿੱਖਿਆ ਨਹੀਂ ਤੂੰ, ਆਹ ਕੀਤਾ ਨਹੀਂ ਤੂੰ, ਇੱਦਾਂ ਨਹੀਂ ਕੀਤਾ। ਜਾਂ ਬੱਚਾ ਕਿਸੇ ਨੂੰ ਕਹਿ ਰਿਹਾ ਜਾਂ ਕੋਈ ਕਿਸੇ ਨੂੰ ਕਹਿੰਦਾ ਯਾਰ ਤੇਰੇ ਵੱਸ ਦੀ ਨਹੀਂ ਗੱਲ, ਆਹ ਨਹੀਂ, ਉਹ ਗੁੱਸਾ ਥੋੜ੍ਹੀ ਕਰ ਰਿਹਾ। ਰੁੱਖ ਤੇ ਫੁੱਲ ਆਪਣੇ ਆਪ ਬਣਦੇ ਹੈ। ਕੋਈ ਵੀ ਚੀਜ਼ ਕੁਦਰਤ ਬਣਾਉਂਦੀ ਹੈ। ਫਨਕਾਰ ਕਿਸੇ ਤੋਂ ਸਿੱਖ ਕੇ ਥੋੜ੍ਹੀ ਬੰਦਾ ਕਹਿੰਦੇ ਵੀ ਆਹ ਇੱਥੋਂ ਸਿੱਖ ਲਓ, ਉੱਥੋਂ ਕਰ ਲਓ, ਕੋਈ ਗਾਣਾ ਚੱਲ ਪਏ ਉਹ ਫਨਕਾਰ ਬਣ ਜਾਂਦਾ। ਫਨਕਾਰ ਕੁਦਰਤ ਬਣਾਉਂਦੀ ਬਾਬਾ ਜੀ, ਇਹ ਕੁਦਰਤ ਬਣਾ ਰਿਹਾ ਹੈ ਸਾਰਾ ਕੁਝ। ਔਰ ਇਹ ਤੁਸੀਂ ਸਾਰੇ ਹੀ ਉਸ ਕੁਦਰਤ ਦੇ ਹੀ ਜਿਹੜੇ ਬਣਾਏ ਹੋਏ ਹੋ ਬਾਬਾ ਜੀ। ਤੇ ਅਸੀਂ ਕੁਦਰਤ ਨਾਲ ਵੀ ਅਲੱਗ ਹੋਵਾਂਗੇ ਤਾਂ ਬੇਚੈਨੀਆਂ ਤਾਂ ਆਉਣਗੀਆਂ। ਜ਼ਰਾ ਗੌਰ ਕਰੋ, ਬਸ ਮਿੱਟੀ ਦੇ ਵਿੱਚ ਜੜ੍ਹਾਂ ਜਮਾਉਂਦਾ ਔਰ ਇਨਸਾਨ ਆਪਣੀਆਂ ਜੜ੍ਹਾਂ ਨੂੰ ਭੁੱਲੀ ਬੈਠਾ ਹੈ। ਸੂਰਜ ਵੱਲ ਫੈਲਦਾ ਹੈ ਤੇ ਸਮਾਂ ਆਉਣ ਤੇ ਫੁੱਲ ਆਪਣੇ ਆਪ ਖਿਲ ਜਾਂਦੇ ਨੇ। ਪਰਿਵਰਤਨ ਬਸ ਇਹੋ ਜਿਹਾ ਹੀ ਹੈ। ਜੇਕਰ ਤੁਸੀਂ ਆਪਣੇ ਅੰਦਰ ਦੀ ਮਿੱਟੀ ਨੂੰ ਤਿਆਰ ਕਰੋ, ਜੇਕਰ ਤੁਸੀਂ ਚੇਤਨਾ ਦੀ ਰੋਸ਼ਨੀ ਵਿੱਚ ਜੀਓ, ਜੜ੍ਹਾਂ ਜਮਾਓ, ਆਪਣੀ ਮੁੱਢ ਨਾ ਭੁੱਲ ਜਾਣਾ ਕਿਤੇ, ਆਏ ਕਿੱਥੋਂ ਹਾਂ, ਜਾਣਾ ਕਿੱਥੇ ਹੈ, ਤਾਂ ਜ਼ਿੰਦਗੀ ਦਾ ਫੁੱਲ ਜਿਹੜਾ ਹੈ ਉਹ ਆਪਣੇ ਆਪ ਖਿਲ ਜਾਵੇਗਾ ਬਾਬਾ ਜੀ। ਸਮੱਸਿਆ ਇਹ ਹੈ ਕਿ ਅਸੀਂ ਬਾਹਰ ਦੇ ਫੁੱਲਾਂ ਨੂੰ ਦੇਖਦੇ ਹਾਂ ਤੇ ਸੋਚਦੇ ਹਾਂ ਕਿ ਸਾਨੂੰ ਵੀ ਵੈਸਾ ਹੀ ਬਣਨਾ ਹੈ, ਪਰ ਭੁੱਲ ਜਾਂਦੇ ਹਾਂ ਕਿ ਹਰ ਰੁੱਖ ਦੀ ਜੜ੍ਹ ਅਲੱਗ ਹੁੰਦੀ ਹੈ, ਹਰ ਮਿੱਟੀ ਦੀ ਖੁਸ਼ਬੂ ਅਲੱਗ ਹੁੰਦੀ ਹੈ ਭਾਈ। ਇਸੇ ਤਰ੍ਹਾਂ ਹਰ ਇਨਸਾਨ ਦੀ ਜਰਨੀ ਅਲੱਗ ਹੈ। ਤੁਹਾਡਾ ਰਾਹ ਤੁਹਾਡਾ ਹੈ, ਕਿਸੇ ਹੋਰ ਵਰਗਾ ਬਣਨ ਨੂੰ ਤੁਸੀਂ ਆਪਣੇ ਅਸਲੀ ਸਵਰੂਪ ਨੂੰ ਗਵਾ ਦੇਵੋ। ਇਸ ਲਈ ਖੁਦ ਨੂੰ ਸਵੀਕਾਰ ਕਰੋ ਪੂਰਾ ਦਾ ਪੂਰਾ, ਜਿਵੇਂ ਤੁਸੀਂ ਹੋ ਤੇ ਉੱਥੋਂ ਹੀ ਸ਼ੁਰੂਆਤ ਕਰੋ ਬਾਬਾ ਜੀ। ਜਦੋਂ ਅਸੀਂ ਅੰਦਰ ਲੋਟਦੇ ਹਾਂ, ਅੰਦਰ ਵੱਲ ਨੂੰ ਤੁਰਦੇ ਹਾਂ, ਤਾਂ ਇੱਕ ਅਜੀਬ ਜਿਹੀ ਸ਼ਾਂਤੀ ਉਤਰ ਆਉਂਦੀ ਹੈ, ਜਿਵੇਂ ਕੋਈ ਲੰਬੇ ਸਮੇਂ ਤੋਂ ਗਵਾਚਿਆ ਹੋਇਆ ਘਰ ਮਿਲ ਗਿਆ ਹੋਵੇ। ਤੁਸੀਂ ਮਹਿਸੂਸ ਕਰਦੇ ਹੋ ਹੁਣ ਭੱਜਣ ਦੀ ਲੋੜ ਨਹੀਂ, ਕੁਛ ਨਹੀਂ ਚਾਹੀਦਾ, ਮੰਗਦੇ ਹੀ ਨਹੀਂ ਇਨਸਾਨ ਉਹ ਜਿਹੜਾ ਆਪਣੇ ਅੰਦਰ ਨੂੰ ਚਲਾ ਜਾਂਦਾ ਬਾਬਾ ਜੀ। ਉਹ ਬਸ ਉਸ ਜਾਦੂ ਦੇ ਵਿੱਚ ਜਿਹੜਾ ਹੈ, ਜਿਸ ਨੂੰ ਜਾਦੂ ਕਿਹਾ ਗਿਆ ਹੈ, ਇੱਥੇ ਕਿਹਨੂੰ ਜਾਦੂ ਕਿਹਾ ਗਿਆ? ਜਿੱਧਰ ਨੂੰ ਜ਼ਿੰਦਗੀ ਲੈ ਜਾਂਦੀ ਹੈ, ਜਦੋਂ ਉਧਰ ਨੂੰ ਤੁਰਨ ਲੱਗਦਾ ਹੈ। ਜ਼ਰਾ ਗੌਰ ਕਰਨਾ, ਜਦੋਂ ਆਪਣੀ ਅਸਲੀ ਪਹਿਚਾਨ ਨੂੰ ਪਾ ਲੈਂਦਾ ਹੈ ਤਾਂ ਉਦੋਂ ਜਾਦੂ ਹੁੰਦਾ ਹੈ ਬਾਬਾ। ਜਦੋਂ ਆਪਣੇ ਅੰਦਰ ਨੂੰ ਉਤਰਨਾ, ਪਰਿਵਰਤਨ ਜਿਹੜਾ ਹੈ, ਇਸ ਨੂੰ ਸਮਝਣਾ ਕਿ ਸਭ ਕੁਝ ਇਨਸਾਨ ਦੇ ਅੰਦਰ ਹੈ। ਫਕੀਰ ਲੋਕਾਂ ਨੇ ਫਰਮਾਇਆ, ਇਹੀ ਸਮਝ ਪਰਿਵਰਤਨ ਦੀ ਜੜ੍ਹ ਹੈ, ਅੰਦਰ ਬੈਠਾ ਜਿਹੜਾ, ਇਹੀ ਉਹ ਪਲ ਹੈ ਜਿੱਥੋਂ ਇਨਸਾਨ ਦੀ ਯਾਤਰਾ ਬਾਹਰੋਂ ਅੰਦਰ ਵੱਲ ਮੁੜ ਜਾਂਦੀ ਹੈ। ਕਿਉਂਕਿ ਇਹ ਸਮਝਣਾ, ਜਿਹਨੇ ਇਹ ਜਾਣ ਲਿਆ ਕਿ ਸਾਰੇ ਸਵਾਲਾਂ ਦੇ ਜਵਾਬ ਤੇਰੇ ਅੰਦਰ ਹੀ ਹੈ, ਤਾਂ ਉਹੀ ਆਵਾਜ਼ ਜਿਹੜੀ ਸੁਣਨੀ ਅੱਜ ਔਖੀ ਹੋਈ ਪਈ ਹੈ। ਹੁਣ ਦੁਨੀਆ, ਜਦੋਂ ਬੰਦਾ ਅੰਦਰ ਨੂੰ ਤੁਰ ਪਿਆ ਕਿ ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਥੋਂ ਪੁੱਟਣਾ ਉੱਥੇ ਲਾਉਣਾ, ਤਾਂ ਫਿਰ ਹੁਣ ਦੁਨੀਆ ਤੁਹਾਨੂੰ ਨਿਯੰਤਰਿਤ ਨਹੀਂ ਕਰਦੀ। ਲੋਕਾਂ ਦੇ ਕਹੇ ਬੋਲ ਤੁਹਾਡੇ ਅੰਦਰ ਨਹੀਂ ਜਾਂਦੇ, ਉੱਥੇ ਹੀ ਰੁਕ ਜਾਂਦੇ ਆ। ਹੁਣ ਤੁਸੀਂ ਆਪਣੀ ਜ਼ਿੰਦਗੀ ਦੇ ਕੇਂਦਰ ਤੋਂ ਜੀਣ ਲੱਗਦੇ ਹੋ। ਹੁਣ ਹਰ ਪਲ ਅਰਥਪੂਰਨ ਹੈ, ਉਹਦਾ ਕੋਈ ਮੀਨਿੰਗ ਹੈ। ਹਰ ਸਾਹ ਧਿਆਨ ਬਣ ਜਾਂਦੀ ਹੈ ਬਾਬਾ ਜੀ। ਪਰਿਵਰਤਨ ਦੀ ਜੜ ਜਾਗਰੂਕਤਾ ਵਿੱਚ ਹੈ। ਜਦੋਂ ਤੱਕ ਤੁਸੀਂ ਬੇਖਬਰ ਹੋ, ਤੁਹਾਡੀ ਜ਼ਿੰਦਗੀ ਵਿੱਚ ਕੁਝ ਵੀ ਨਵਾਂ ਨਹੀਂ ਘਟ ਸਕਦਾ। ਅਸੀਂ ਉਹੀ ਪੁਰਾਣੀਆਂ ਗਲਤੀਆਂ ਬਾਰ-ਬਾਰ ਦੁਹਰਾਉਂਦੇ ਰਵਾਂਗੇ। ਉਹੀ ਦੁੱਖ, ਉਹੀ ਗਲਤ ਰਿਸ਼ਤੇ, ਉਹੀ ਲੋਕ, ਉਹੀ ਉਲਝਣਾਂ, ਕਿਉਂਕਿ ਅਸੀਂ ਸੁੱਤੇ ਹੋਏ ਹਾਂ। ਤੇ ਸੁੱਤਿਆ ਹੋਇਆ ਵਿਅਕਤੀ ਕੁਝ ਬਦਲ ਨਹੀਂ ਸਕਦਾ ਬਾਬਾ ਜੀ। ਜਾਗਰਣ ਹੀ ਪਹਿਲਾ ਕਦਮ ਹੈ ਜ਼ਿੰਦਗੀ ਨੂੰ ਬਦਲਣ ਲਈ। ਜਾਗਰਣ ਹੀ ਉਹ ਜਾਦੂ ਹੈ ਜੋ ਇਸ ਦੁਨੀਆ ਦੇ ਵਿੱਚ ਪਰਿਵਰਤਨ ਲਿਆ ਸਕਦਾ ਹੈ, ਔਰ ਉਹ ਤੁਹਾਡੇ ਅੰਦਰੋਂ ਸ਼ੁਰੂ ਹੋਣਾ ਹੈ। ਇਹੀ ਫਕੀਰਾਂ ਦਾ ਕਹਿਣਾ, ਇਹੀ ਜਾਦੂ ਹੈ। ਇਸੇ ਲਈ ਜਿੰਨੀਆਂ ਵੀ ਰਹਿਮਤ ਭਰੀਆਂ ਹਸਤੀਆਂ ਹੋਈਆਂ, ਉਹਨਾਂ ਨੇ ਅੰਦਰ ਦੀ ਗੱਲ ਕੀਤੀ। ਤਾਂ ਹੀ ਤਾਂ ਕਿਹਾ ਹੈ, ਨਾ ਮਸਜਿਦ ਦੀ ਕਰ, ਨਾ ਮੰਦਰ ਦੀ ਕਰ, ਜੇ ਤੂੰ ਗੱਲ ਕੋਈ ਕਰਨੀ ਤਾਂ ਭਾਈ ਆਪਣੇ ਅੰਦਰ ਦੀ ਕਰ। ਕਿਉਂਕਿ ਜਿੱਥੇ ਆਪਾਂ ਮਸਜਿਦ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਰੱਬ ਦੇ ਦਰ ਤੇ ਜਾਂਦੇ ਹਾਂ, ਗੁਰੂ ਘਰ ਜਾਂਦੇ ਹਾਂ, ਉੱਥੇ ਵੀ ਉਹਨਾਂ ਨੇ ਇਹੀ ਫਰਮਾਇਆ, ਗੁਰੂ ਸਾਹਿਬ ਨੇ ਵੀ ਇਹੀ ਉਹਨਾਂ ਨੇ ਫਰਮਾਇਆ ਨਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਏ। ਉਹਨਾਂ ਨੇ ਵੀ ਅੰਦਰ ਨੂੰ ਤੋਰਨ ਨੂੰ ਕਿਹਾ ਹੈ। ਸ਼ਿਵ ਕਹਿੰਦੇ ਹੈ ਆਪਣੀ ਚੇਤਨਾ ਨੂੰ ਸਮਝੋ, ਸ਼ਿਵ ਜੀ ਮਹਾਰਾਜ ਕਹਿੰਦੇ। ਸਾਈਂ ਲੋਕਾਂ ਫਰਮਾਇਆ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਥੋਂ ਪੁੱਟਣਾ ਉੱਥੇ ਲਾਉਣਾ। क्या दीवारें बोलती हैं? ਨਹੀਂ, ਯਕੀਨ ਬੋਲਤਾ ਹੈ। ਇਸ ਨੂੰ ਸਮਝ ਗਏ, ਕਹਿੰਦੇ ਦੀਵਾਰਾਂ ਤੇ ਲਿਖਿਆ ਨਹੀਂ ਬੋਲਦਾ, ਤੇਰੇ ਅੰਦਰ ਯਕੀਨ ਹੈ ਤਾਂ ਤੈਨੂੰ ਇੱਥੋਂ ਯਕੀਨ ਮਿਲ ਜਾਣਾ, ਇੱਥੋਂ ਵੀ ਸਾਰਾ ਕੁਝ ਘਰ ਬੈਠਿਆਂ ਮਿਲ ਜਾਣਾ ਬਾਬਾ ਜੀ, ਇਹ ਯਕੀਨ ਹੈ ਤਾਂ। ਤੇ ਜੇ ਨਹੀਂ ਹੈ ਤਾਂ ਫਿਰ ਜਿੱਥੇ ਮਰਜ਼ੀ ਬੰਦਾ ਚਲਾ ਜਾਵੇ। ਰੌਲਾ ਤਾਂ ਪਰਿਵਰਤਨ ਦਾ, ਉਹ ਕਿੱਥੋਂ ਆਉਣਾ? ਆਪਣੇ ਅੰਦਰੋਂ ਆਉਣਾ, ਉਹੀ ਜਾਦੂ ਹੋਏਗਾ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਉਦੋਂ ਹੀ ਜ਼ਿੰਦਗੀ ਜਾਦੂ ਬਣ ਜਾਂਦੀ ਹੈ ਬਾਬਾ ਜੀ, ਜਦੋਂ ਇਨਸਾਨ ਆਪਣੇ ਆਪ ਨੂੰ ਪੂਰਾ ਸੰਪੂਰਨ ਜਿਹੜਾ ਹੈ, ਲੋਕਾਂ ਨੂੰ ਛੱਡ ਕੇ। ਲੋਕ ਕੌਣ ਹੈ? ਸਾਰੇ ਹੀ ਲੋਕ ਹੈ। ਜਿਹੜਾ ਵੀ ਤੁਹਾਨੂੰ ਰਾਏ ਦੇ ਰਿਹਾ ਹੈ, ਜੋ ਵੀ ਤੁਹਾਨੂੰ ਸਲਾਹਾਂ ਦੇ ਰਿਹਾ ਹੈ, ਆਹ ਕਰ ਲਓ, ਉਹ ਕਰ ਲਓ, ਵੱਡਾ ਹੈ ਚਾਹੇ ਛੋਟਾ, ਉਹ ਸਾਰੇ ਲੋਕ ਹੀ ਹੈ। ਤੁਹਾਡੇ ਅੰਦਰ ਦੀ ਆਵਾਜ਼ ਕੀ ਕਹਿ ਰਹੀ ਹੈ, ਉਸ ਤੇ ਜ਼ਰਾ ਗੌਰ ਕਰੋ। ਜਿਹੜੀਆਂ ਵੀ ਬੁਰਾਈਆਂ ਹੈ ਉਸ ਨੂੰ ਦੂਰ ਕਰੋ। ਉਹ ਧੁੰਦਲਾਹਟ ਜਿਹੜੀ ਹੈ ਉਹ ਆਪਣੇ ਆਪ ਹਟਣ ਲੱਗਦੀ ਹੈ ਜਦੋਂ ਇਨਸਾਨ ਬੈਠ ਕੇ ਚਾਰ ਘੜੀ ਆਪਣੇ ਅੰਦਰ ਨੂੰ ਜਾਣ ਲੱਗਦਾ ਹੈ। ਇਹੀ ਫਕੀਰਾਂ ਦਾ ਕਹਿਣਾ ਹੈ, ਉਦੋਂ ਹੀ ਜਾਦੂ ਘਟਦਾ ਹੈ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ ਬਾਬਾ ਜੀ।